ਅੱਜ ਫੂਕਿਆ ਜਾ ਰਿਹਾ ਕਿ- ਕਿਸ
ਅੱਜ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਆਪਾਂ ਜਾਣਦੇ, ਭਾਰਤ ਦੇਸ਼ ਵਿੱਚ ਅੱਜ ਦਾ ਮੁੱਦਾ ਚੱਲਦਾ ਪਿਆ, Chief Justice of India B R Gavai ਦੇ ਜੋ ਇੱਕ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਰਕੇਸ਼ ਵੱਲੋਂ, ਜੋ ਕਿ ਬੜੀ ਮੰਦਭਾਗੀ ਘਟਨਾ ਆ। ਔਰ ਨੰਬਰ ਇੱਕ ਤਾਂ ਉਹਨਾਂ ਨੇ ਜੁੱਤੀ ਮਾਰੀ ਗਈ, ਨੰਬਰ ਦੋ ਜਿਸ ਬੰਦੇ ਨੇ ਜੁੱਤੀ ਮਾਰੀ ਉਹਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ। ਜੇਕਰ ਬੀ ਆਰ ਗਵਈ ਦੀ ਜਗ੍ਹਾ ਤੇ ਜੇਕਰ ਕੋਈ ਜਨਰਲ ਜੱਜ ਹੁੰਦਾ ਤੇ ਜੇਕਰ ਕਿਸੇ ਐਸਸੀ ਜਾਂ ਕਿਸੇ ਮਿਨੋਰਟੀ ਨੇ, ਸਿੱਖ, ਮੁਸਲਿਮ ਜਾਂ ਦਲਿਤ ਨੇ ਜੁੱਤੀ ਮਾਰੀ ਹੁੰਦੀ ਤਾਂ ਉੱਤੇ ਐਨਐਸਏ ਲੱਗਣਾ ਸੀਗਾ, ਦੇਸ਼ ਧਰੋਹ ਦਾ ਪਰਚਾ ਹੋਣਾ ਸੀਗਾ। ਇਹ ਬਹੁਤ ਵੱਡਾ ਇੱਕ ਜਾਤੀ ਵਿਤਕਰਾ ਆ। ਉਸ ਵਿਤਕਰੇ ਦੇ ਕਰਕੇ ਅਸੀਂ ਅੱਜ ਇੱਥੇ ਖੜੇ। ਦੇਖੋ, ਜਿਹੜੀ ਚੀਫ ਜਸਟਿਸ ਆਫ ਇੰਡੀਆ ਕਿੱਡੀ ਵੱਡੀ ਇੱਕ ਪੋਸਟ ਆ, ਐਡੀ ਵੱਡੀ ਪੋਸਟ ਦੇ ਬਾਵਜੂਦ ਇੱਕ ਦਲਿਤ ਅਫਸਰ ਦੇ ਪ੍ਰਤੀ ਇਹਨਾਂ ਮਨੂਵਾਦੀ ਲੋਕਾਂ ਦੀ ਇਹ ਸੋਚ ਆ ਤੇ ਆਮ ਜਿਹੜੇ ਦਲਿਤ ਆ ਉਹਨਾਂ ਦੇ ਪ੍ਰਤੀ ਕੀ ਸੋਚ ਹੋਊਗੀ? ਇਹ ਭਾਰਤ ਦੇ ਵਿੱਚ ਪਹਿਲੀ ਵਾਰੀ ਨਹੀਂ ਹੋਇਆ। ਪਹਿਲਾਂ ਵੀ ਭਾਰਤ ਦੇਸ਼ ਵਿੱਚ ਜਿਹੜੇ ਰਾਸ਼ਟਰਪਤੀ ਆ, ਭਾਰਤ ਦੇਸ਼ ਦੇ ਰਾਸ਼ਟਰਪਤੀ ਨੂੰ ਮੰਦਿਰ ਵਿੱਚ ਵੜਨ ਦਿੱਤਾ ਗਿਆ ਸੀਗਾ ਤੇ ਅੱਜ ਇਹ ਉਹੀ ਪ੍ਰਵਿਰਤੀ ਆ। ਇਹ ਉਹੀ ਲੋਕ ਆ ਜਿਨ੍ਹਾਂ ਨੇ ਸਵਿਤਰੀ ਬਾਈ ਫੂਲੇ ਜਦੋਂ ਔਰਤਾਂ ਨੂੰ ਪੜ੍ਹਾਉਣ ਜਾਂਦੀ ਸੀ ਉਹਨਾਂ ਦੇ ਵੱਟੇ ਮਾਰਦੇ ਸੀਗੇ, ਉਹਨਾਂ ਤੇ ਗਾਰਾ ਸਿੱਟਦੇ ਸੀ। ਇਹ ਉਹੀ ਲੋਕ ਆ ਜਿਨ੍ਹਾਂ ਨੇ ਅੱਜ ਜਸਟਿਸ ਬੀ ਆਰ ਗਵਈ ਦੇ ਉੱਤੇ ਜਿਹੜਾ ਜੁੱਤਾ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਜਿਹੜੀ ਆ ਕੀਤੀ ਆ। ਉਹ ਦਲਿਤ ਸਮਾਜ, ਐਸਸੀ, ਬੀਸੀ ਅਤੇ ਘੱਟ ਗਿਣਤੀ ਸਮਾਜ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਉਹਦੇ ਵਿਰੋਧ ਵਿੱਚ ਅੱਜ ਅਸੀਂ ਆਰ ਐਸ ਐਸ ਤੇ ਬੀਜੇਪੀ ਮੋਹਨ ਭਾਗਵਤ ਦਾ ਜਿਹੜਾ ਪੁਤਲਾ ਉਹ ਫੂਕਣ ਜਾ ਰਹੇ ਹਾਂ।
ਕਿੱਦਾਂ ਦੇਖਦੇ ਹੋ ਕਿ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਨਾ ਉੱਤੇ ਕੋਈ ਪਰਚਾ ਦਿੱਤਾ ਗਿਆ, ਨਾ ਤਾਂ ਉਹ- ਉਸ ਨੂੰ ਛੱਡ ਦਿੱਤਾ ਗਿਆ?
ਦੇਖੋ, ਇਹ ਜਿਹੜੀ ਘਟਨਾ ਨਾ, ਇਹ ਇੰਡੀਆ ਦੇ ਵਿੱਚ ਦਲਿਤਾਂ ਦੀ ਪੋਜੀਸ਼ਨ ਬਾਰੇ ਦੱਸਦੀ ਆ, ਇਹ ਕਿੱਦਾਂ ਦੇਸ਼ ਦੇ ਵਿੱਚ ਵਿਪਰਵਾਦ ਜਾਂ ਬ੍ਰਾਹਮਣਵਾਦ ਕਿੰਨਾ ਭਾਰੂ ਆ। ਤੇ ਇਹ ਸਨਾਤਨਤਾ ਵਾਲੇ ਜਾਂ ਆਰ ਐਸ ਐਸ ਵਾਲੇ, ਬੀਜੇਪੀ ਵਾਲੇ, ਇਹਨਾਂ ਦੀ ਪਾਲਿਸੀ ਇਹ ਕਿੱਦਾਂ ਰਨ ਕਰ ਰਹੇ ਆ ਵੀ ਇੱਕ ਸੁਪਰੀਮ ਕੋਰਟ ਦਾ ਮੁੱਖ ਜੱਜ ਦੇ ਲਈ ਇੱਕ ਰਕੇਸ਼ ਨਾਮਕ ਜਿਹੜਾ ਉੱਥੇ ਦਾ ਇੱਕ ਸੀਨੀਅਰ ਵਕੀਲ ਸੀ, ਉਹ ਐਦਾਂ ਸੋਚ ਸਕਦਾ। ਮੈਂ ਉਹਦਾ ਸੋਚਣਾ ਹੀ ਭਾਰੂ ਆ ਤੇ ਉਹਨੇ ਜੋ ਕਾਰਵਾਈ ਕੀਤੀ ਹੈ ਇਹ ਬਹੁਤ ਹੀ ਗਲਤ ਆ। ਤੇ ਉਹਦੇ ਤੇ ਮਤਲਬ ਮ, ਸਾਡੇ ਵੱਲੋਂ ਤਾਂ ਐ ਆ ਵੀ ਉਹ ਤੇ ਸਖਤ ਜਦੋਂ ਅਸੀਂ ਕਾਰਵਾਈ ਕਹਿੰਦੇ ਆ ਨਾ, ਤੇ ਸਾਨੂੰ ਦੀਂਹਦਾ ਨਹੀਂ ਵੀ ਉਹ ਤੇ ਕਿਆ ਕਾਰਵਾਈ ਹੋਊਗੀ। ਤੇ ਮਤਲਬ ਅਸੀਂ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਇਹ ਚੀਜ਼ਾਂ ਨੂੰ ਬੈਕ ਕਰਦੀਆਂ, ਆਰ ਐਸ ਐਸ, ਬੀਜੇਪੀ, ਅਸੀਂ ਉਹਨਾਂ ਦਾ ਆਹ ਦੇਖੋ ਮੋਹਨ ਭਾਗਵਤ ਦਾ ਪੁਤਲਾ ਫੂਕ ਰਹੇ ਆ। ਇਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਆ ਇੱਥੇ ਦਲਿਤਾਂ ਦਾ ਜਾਂ ਜਿਹੜੀਆਂ ਮਿਨੋਰਟੀਜ਼ ਆ ਉਹਨਾਂ ਦਾ ਜੀਣਾ ਜਿਹੜਾ ਆ ਉਹ ਦੁਰਭਰ ਕੀਤਾ ਹੋਇਆ ਆ। ਇਹਨਾਂ ਦੀਆਂ ਪਾਲਿਸੀਆਂ, ਇਹਨਾਂ ਦੀ ਵਿਚਾਰਧਾਰਾ ਜਿਹੜੀ ਮਨੁੱਖਤਾ ਦੇ ਵਿਰੋਧੀ ਆ।
ਅ, ਘੱਟ ਗਿਣਤੀ ਦੇ ਨਾਲ ਅਕਸਰ ਹੀ ਇਦਾਂ ਦੇ ਦੁ- ਜੋ ਕਿ ਵਾਰਦਾਤਾਂ ਆਉਂਦੀਆਂ ਰਹਿੰਦੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਲੋੜ ਹੈ। ਸਾਡਾ ਭਾਈਚਾਰਾ ਕਿਉਂ ਇਕੱਠਾ ਨਹੀਂ ਹੋ ਰਿਹਾ ਇਸ ਨੂੰ?
ਨਹੀਂ, ਦੇਖੋ, ਅਸੀਂ ਇਕੱਠੇ ਆ। ਦਰਅਸਲ ਜਾਗਰੂਕਤਾ ਦੀ ਥੋੜ੍ਹੀ ਜਿਹੀ ਘਾਟ ਹੁੰਦੀ ਆ, ਪਰ ਐਂ ਦੀ ਗੱਲ ਨਹੀਂ। ਅੱਜ ਤੁਸੀਂ ਦੇਖੋ, ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਸਾਰੇ ਜਾਣੇ ਇਕੱਠੇ ਹੋਏ ਆ ਅਸੀਂ।
ਅ, ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਹੀ ਸਮਾਂ ਪਹਿਲਾਂ ਇੱਕ ਸ- ਪੰਜ ਸਾਲਾਂ ਬੱਚੇ ਨਾਲ ਬੜੀ ਬੇਰਹਿਮੀ ਨਾਲ, ਹਰਵੀਰ ਨਾਲ ਕੀਤੀ ਗਈ, ਤੇ ਅੱਜ ਉਹੀ ਘਟਨਾ ਇੱਕ ਬਾਗਪੁਰ ਦੇ ਲਾਗੇ ਵੀ ਵਾਪਰੀ ਹੈ। ਤੇ ਇਹਨੂੰ ਕਿੱਦਾਂ ਦੇਖਦੇ ਹੋ ਕਿ ਇਹਨਾਂ ਨੂੰ ਜਲਦ ਤੋਂ ਜਲਦ
ਪਰ ਅੱਜ ਬਚਾਅ ਹੋ ਗਿਆ ਕਿ ਉਹ ਉਹ ਵੀ ਪ੍ਰਵਾਸੀ ਮਜ਼ਦੂਰ ਇੱਕ ਪੰਜਾਬੀ ਬੱਚੇ ਨਾਲ ਕਰਨ ਲੱਗਾ ਸੀ ਜਾਂ ਕਿਸੇ ਨੇ ਦੇਖ ਲਿਆ ਤਾਂ ਬਚਾਅ ਹੋ ਗਿਆ?
ਪ੍ਰਵਾਸੀ ਵੱਲੋਂ ਇੱਕ ਬੱਚੇ ਨਾਲ
ਇਹ ਸਾਡੇ ਨਾਲ ਹਲੇ ਧਿਆਨ 'ਚ ਨਹੀਂ ਆਈ ਗੱਲ ਇਹ, ਮੈਂ ਤੁਹਾਡੇ ਕੋਲ ਫਸਟ ਟਾਈਮ ਇਹ ਗੱਲ ਸੁਣੀ ਆ।
ਉਹਦੇ ਪਰਿਵਾਰ ਵਾਲੇ ਦੇਖਿਆ ਗਿਆ।
ਅੱਜ ਸਵੇਰ ਦੀ ਗੱਲ ਹੈ।
ਆਪਾਂ ਜੇ ਸਵੇਰ ਦੀ ਗੱਲ ਆ ਤਾਂ ਆਪਾਂ ਇਸ ਜਿਹੜੀ ਇਹ ਪ੍ਰੋਗਰਾਮ ਤੋਂ ਬਾਅਦ ਅਸੀਂ ਇਸ ਗੱਲ ਵੱਲ ਜ਼ਰੂਰ ਧਿਆਨ ਦੇਵਾਂਗੇ।